ਪੰਜਾਬ ਸਰਕਾਰ ਦਾ ਇੱਕ ਕੈਬਨਿਟ ਮੰਤਰੀ ਹੋਇਆ ਬਾਗੀ। ਕੈਬਨਿਟ ਮੰਤਰੀ ਨੇ ਲਾਇਆ ਧਰਨਾ, ਸਰਕਾਰ ਦੇ ਖੋਲ੍ਹੇ ਪਰਦੇ। ਜੋ ਪੰਜਾਬ ਦੇ ਵਿੱਚ ਪ੍ਰਾਈਵੇਟ ਹਸਪਤਾਲ ਜਾਂ ਸਰਕਾਰੀ ਹਸਪਤਾਲ ਜਿੱਥੇ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਜਿਸ ਨੂੰ ਲੈ ਕੇ ਮੋਹਾਲੀ ਦੇ ਇੱਕ ਹਸਪਤਾਲ ਦੇ ਬਾਹਰ ਧਰਨਾ ਲਾ ਕੇ ਬੈਠ ਗਿਆ ਹੈ ਉਹ ਕੈਬਨਿਟ ਮੰਤਰੀ, ਜਿਸ ਦੇ ਬਾਰੇ ਪੂਰੀ ਖਲਬਲੀ ਮਚ ਗਈ ਹੈ ਪੰਜਾਬ ਸਰਕਾਰ ਦੇ ਵਿੱਚ। ਉਸ ਮੰਤਰੀ ਦੇ ਵੱਲੋਂ ਲਾਏ ਹੋਏ ਧਰਨੇ ਤੋਂ ਬਾਅਦ ਕੀ ਐਕਸ਼ਨ ਲਿਆ ਜਾਵੇਗਾ ਉਸ ਮੰਤਰੀ ਦੇ ਉੱਪਰ, ਜੋ ਸਰਕਾਰ ਨੂੰ ਘੇਰਿਆ ਉਸ ਮੰਤਰੀ ਨੇ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਤੁਹਾਡੇ ਕੋਲ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪੰਜਾਬ ਸਰਕਾਰ ਦੇ ਆਪਣੇ ਵਿਧਾਇਕ ਤੇ ਮੰਤਰੀ, ਜਿਨ੍ਹਾਂ ਨੇ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਬੋਲਣਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਕਿ ਇੱਕ ਵਿਧਾਇਕ ਸਨੌਰ ਹਲਕੇ ਦਾ ਪਠਾਨ ਮਾਜਰਾ ਦੇ ਵੱਲੋਂ ਆਪਣੀ ਸਰਕਾਰ ਦੇ ਉੱਪਰ ਤੰਜ ਕੱਸਿਆ ਗਿਆ। ਆਪਣੀ ਸਰਕਾਰ ਦੇ ਵਿੱਚ ਜੋ ਚੀਫ ਸੈਕਟਰੀ ਸੀ ਜਲ ਸਰੋਤ, ਉਸ ਦੇ ਉੱਪਰ ਇਲਜ਼ਾਮ ਲਾਏ ਗਏ ਕਿ ਹੜ੍ਹਾਂ ਦੇ ਕਾਰਨ ਜੋ ਪੰਜਾਬ ਡੁੱਬਿਆ ਹੈ, ਇਹ ਚੀਫ ਸੈਕਟਰੀ ਦਾ ਹੀ ਜਿਹੜੀ ਸਾਰੀ ਜ਼ਿੰਮੇਵਾਰੀ ਬਣਦੀ ਹੈ ਕ੍ਰਿਸ਼ਨ ਕੁਮਾਰ ਦੀ, ਜਿਸ ਨੂੰ ਲੈ ਕੇ ਉਸ ਵਿਧਾਇਕ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਤੇ ਉਸ ਦੇ ਉੱਪਰ ਪਰਚੇ ਦਰਜ ਕਰ ਦਿੱਤੇ ਗਏ। ਉਸ ਤੋਂ ਬਾਅਦ ਲੁਧਿਆਣਾ ਕੇਂਦਰੀ ਦਾ ਵਿਧਾਇਕ, ਜਿਸ ਨੇ ਕੱਲ੍ਹ ਫੇਸਬੁੱਕ ਤੇ ਲਾਈਵ ਹੋ ਕੇ ਇੱਕ ਵੀਡੀਓ ਪਾ ਦਿੱਤੀ ਆਪਣੀ ਪ੍ਰਸ਼ਾਸਨ ਸਰਕਾਰ ਦੇ ਖਿਲਾਫ, ਜਿਸ ਤੋਂ ਬਾਅਦ ਵਿਧਾਇਕ ਦੀ ਉਹ ਵੀਡੀਓ ਨੂੰ ਜੋ ਡਿਲੀਟ ਕਰਨ ਵਾਸਤੇ ਕਿਹਾ ਗਿਆ। ਉਸ ਵਿਧਾਇਕ ਦੇ ਵੱਲੋਂ ਇੱਕ ਨਗਰ ਨਿਗਮ ਦੇ ਅਧਿਕਾਰੀ ਦੇ ਵੱਲੋਂ ਜੋ 2-2 ਹਜ਼ਾਰ ਰੁਪਇਆ ਲਿਆ ਜਾ ਰਿਹਾ ਸੀ, ਉਸ ਦੇ ਬਾਰੇ ਉਹਨਾਂ ਨੇ ਮੀਡੀਆ ਦੇ ਵਿੱਚ ਬਹੁਤ ਵੱਡਾ ਬਿਆਨ ਦਿੱਤਾ, ਜਿਸ ਤੋਂ ਬਾਅਦ ਅੱਜ ਤੀਸਰਾ ਕੈਬਨਿਟ ਮੰਤਰੀ ਆਪਣੀ ਸਰਕਾਰ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਪ੍ਰਾਈਵੇਟ ਹਸਪਤਾਲ ਦੇ ਬਾਹਰ ਧਰਨਾ ਲਾ ਕੇ ਬਹੁਤ ਵੱਡਾ ਹੰਗਾਮਾ ਮਚਾ ਦਿੱਤਾ ਹੈ। ਜੋ ਇੱਕ ਮਰੀਜ਼ ਨੂੰ ਲੈ ਕੇ, ਇੱਕ ਬਜ਼ੁਰਗ ਮਾਤਾ ਨੂੰ ਲੈ ਕੇ ਹਸਪਤਾਲ ਵਿੱਚ ਪਹੁੰਚਦੇ ਨੇ ਉਹਨਾਂ ਨੂੰ ਐਡਮਿਟ ਕਰਵਾਉਣ ਵਾਸਤੇ, ਪਰ 20 ਤੋਂ 25 ਮਿੰਟ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ, ਐਂਬੂਲੈਂਸ ਦੇ ਵਿੱਚ ਹੀ ਬੈਠਣਾ ਪੈਂਦਾ, ਜਿਸ ਤੋਂ ਬਾਅਦ ਉਹ ਮੰਤਰੀ ਹਸਪਤਾਲ ਦੇ ਅੰਦਰ ਜਾਂਦੇ ਨੇ ਔਰ ਉੱਥੇ ਐਮਰਜੈਂਸੀ ਵਾਰਡ ਜਿਹੜੇ ਬਿਲਕੁਲ ਖਾਲੀ ਪਏ ਸੀ, ਪਰ ਉਸ ਮਾਤਾ ਨੂੰ ਬਾਹਰ ਬਿਠਾਇਆ ਜਾਂਦਾ। ਜਿਸ ਤੋਂ ਬਾਅਦ ਹੋਰ ਵੀ ਮਰੀਜ਼ ਜਿਹੜੇ ਬਾਹਰ ਬੈਠੇ ਹੋਏ ਸੀ, ਸਿਰਫ ਕਾਗਜ਼ੀ ਕਾਰਵਾਈ ਕਰਨ ਦੇ ਬਹਾਨੇ ਉਹਨਾਂ ਨੂੰ ਬਾਹਰ ਬਿਠਾ ਕੇ ਜੋ ਉਹਨਾਂ ਦੇ ਕੋਲੋਂ ਪੈਸੇ ਲਏ ਜਾਂਦੇ ਨੇ। ਜਿਸ ਤੋਂ ਬਾਅਦ ਇਸ ਮੰਤਰੀ ਨੇ ਸਰਕਾਰ ਦੇ ਖਿਲਾਫ ਔਰ ਆਪਣੇ ਪ੍ਰਾਈਵੇਟ ਹਸਪਤਾਲਾਂ ਦੇ ਖਿਲਾਫ ਧਰਨਾ ਲਾ ਦਿੱਤਾ ਹੈ, ਜੋ ਕਿ ਸਿਹਤ ਮੰਤਰੀ ਬਲਬੀਰ ਸਿੰਘ ਇਸ ਦੇ ਬਾਰੇ ਕਿਉਂ ਨਹੀਂ ਧਿਆਨ ਦੇ ਰਹੇ, ਜੋ ਪ੍ਰਾਈਵੇਟ ਹਸਪਤਾਲਾਂ ਦੇ ਵੱਲੋਂ ਲੁੱਟ ਹੁੰਦੀ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਕੀਤਾ ਗਿਆ ਇਹ ਹੰਗਾਮਾ ਪੰਜਾਬ ਸਰਕਾਰ ਤੱਕ ਪਹੁੰਚ ਗਿਆ। ਪੰਜਾਬ ਸਰਕਾਰ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਲ ਕੀ ਐਕਸ਼ਨ ਲਵੇਗੀ? ਕਿਉਂਕਿ ਹਰਜੋਤ ਸਿੰਘ ਬੈਂਸ ਸਿਹਤ ਮੰਤਰੀ ਨੂੰ ਵੀ ਫੋਨ ਕਰ ਸਕਦੇ ਸੀ, ਪਰ ਉਹਨਾਂ ਨੇ ਸਿਹਤ ਮੰਤਰੀ ਨੂੰ ਫੋਨ ਨਹੀਂ ਕੀਤਾ। ਉਹਨਾਂ ਨੇ ਬਾਹਰ ਧਰਨਾ ਲਾ ਦਿੱਤਾ ਹੈ ਹਸਪਤਾਲ ਦੇ, ਜਿਸ ਤੋਂ ਬਾਅਦ ਪੂਰੀ ਤਰ੍ਹਾਂ ਹੰਗਾਮਾ ਮਚਿਆ ਹੋਇਆ ਹੈ। ਹਰਜੋਤ ਸਿੰਘ ਬੈਂਸ ਜੋ ਕਿ ਸਿੱਖਿਆ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਅਕਸਰ ਹੀ ਧਰਨੇ ਲਾ ਦਿੱਤੇ ਜਾਂਦੇ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਹੋਣ ਤੇ ਭਾਵੇਂ ਪੰਜਾਬ ਦੇ ਵਿੱਚ ਹੋਣ। ਜਦੋਂ ਕੇਜਰੀਵਾਲ ਜੀ ਗ੍ਰਿਫਤਾਰ ਹੋਏ ਸੀ, ਉਸ ਵਕਤ ਵੀ ਹਰਜੋਤ ਸਿੰਘ ਬੈਂਸ ਇਕੱਲੇ ਜਾ ਕੇ ਦਿੱਲੀ ਦੇ ਵਿੱਚ ਸੜਕ ਤੇ ਬੈਠ ਗਏ ਸੀ। ਅੱਜ ਉਹਨਾਂ ਨੇ ਮੋਹਾਲੀ ਦੇ ਬਾਹਰ ਹਸਪਤਾਲ ਦੇ ਸੜਕ ਤੇ ਬੈਠ ਕੇ ਹੰਗਾਮਾ ਕੀਤਾ ਹੈ।
ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਬਦਲਾਅ ਲੈ ਕੇ ਆਈ ਸੀ, ਮੁਹੱਲਾ ਕਲੀਨਿਕ ਖੁੱਲ੍ਹੇ ਸੀ, ਪਰ ਉਹ ਨਾ ਤਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਕੋਈ ਇਲਾਜ ਹੈ, ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਹੈ। ਸਿਰਫ ਤੇ ਸਿਰਫ ਲੁੱਟ ਦੇ ਲੁੱਟ ਰਹਿ ਗਈ ਹੈ। ਜੋ ਹਸਪਤਾਲ ਦੇ ਵਿੱਚ ਡਾਕਟਰ ਨੇ, ਉਹਨਾਂ ਦੇ ਵੱਲੋਂ ਜੋ ਲੁੱਟ ਕੀਤੀ ਜਾਂਦੀ ਹੈ, ਜੋ ਅੱਜ ਮਰੀਜ਼ਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਤੜਫਾਇਆ ਜਾਂਦਾ ਹੈ, ਉਹਨਾਂ ਨੂੰ ਬਾਹਰ ਬਿਠਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੀ ਫਾਈਲਾਂ ਤਿਆਰ ਕੀਤੀਆਂ ਜਾਂਦੀਆਂ ਨੇ ਔਰ ਪੈਸੇ ਜਮ੍ਹਾਂ ਕਰਵਾਏ ਜਾਂਦੇ ਨੇ, ਫਿਰ ਮਰੀਜ਼ਾਂ ਨੂੰ ਐਮਰਜੈਂਸੀ ਵਾਰਡ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਜਿਸ ਤੋਂ ਪਹਿਲਾਂ ਕਿ ਬਹੁਤ ਸਾਰੇ ਮਰੀਜ਼ ਤੜਫਦੇ ਰਹਿੰਦੇ ਨੇ ਬਾਹਰ ਐਂਬੂਲੈਂਸ ਦੇ ਵਿੱਚ ਜਾਂ ਬਾਹਰ ਜਿਹੜੇ ਵੇਟਿੰਗ ਰੂਮਾਂ ਦੇ ਵਿੱਚ, ਜਿਸ ਨੂੰ ਲੈ ਕੇ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਬਹੁਤ ਵੱਡਾ ਖੁਲਾਸਾ ਕੀਤਾ ਗਿਆ ਹੈ, ਹੰਗਾਮਾ ਕੀਤਾ ਗਿਆ, ਜਿਹੜਾ ਕਿ ਮੋਹਾਲੀ ਦੇ ਵਿੱਚ ਮੈਕਸ ਹਸਪਤਾਲ ਦੇ ਬਾਹਰ ਉਹ ਪਹੁੰਚੇ ਹੋਏ ਸੀ, ਉੱਥੇ ਧਰਨਾ ਲਾ ਕੇ ਬੈਠੇ ਸੀ। ਇਸ ਦੇ ਨਾਲ ਹੀ ਫੋਰਟਿਸ ਹਸਪਤਾਲ ਹੈ ਜੋ ਮੋਹਾਲੀ ਦਾ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਲਾਜ ਹੋਇਆ। ਫੋਰਟਿਸ ਹਸਪਤਾਲ ਦੇ ਵਿੱਚ ਸਾਰੇ ਹੀ ਲੀਡਰ ਆਪਣਾ ਹਸਪਤਾਲ ਜਾ ਕੇ ਇਲਾਜ ਕਰਵਾਉਂਦੇ ਨੇ। ਉਸ ਦੇ ਨਾਲ ਹੀ ਇਹ ਮੈਕਸ ਹਸਪਤਾਲ ਪ੍ਰਾਈਵੇਟ ਹਸਪਤਾਲ ਹੈ, ਜਿੱਥੇ ਅੱਜ ਹਰਜੋਤ ਸਿੰਘ ਬੈਂਸ ਦੇ ਵੱਲੋਂ ਹੰਗਾਮਾ ਕਰਕੇ ਆਪਣੀ ਸਰਕਾਰ ਦੇ ਖਿਲਾਫ ਜਿਹੜਾ ਇਹ ਧਰਨਾ ਲਾਇਆ ਗਿਆ, ਜਿਸ ਨੂੰ ਲੈ ਕੇ ਹੁਣ ਸਰਕਾਰ ਹਰਜੋਤ ਸਿੰਘ ਬੈਂਸ ਦੇ ਉੱਪਰ ਕੀ ਐਕਸ਼ਨ ਲੈਂਦੀ ਹੈ, ਹਰਜੋਤ ਸਿੰਘ ਬੈਂਸ ਦਾ ਇਹ ਧਰਨਾ ਅਜਾਈਂ ਜਾਵੇਗਾ ਜਾਂ ਹਰਜੋਤ ਸਿੰਘ ਬੈਂਸ ਦੇ ਵੱਲੋਂ ਲਾਇਆ ਇਹ ਧਰਨੇ ਦੇ ਉੱਤੇ ਕੋਈ ਅਸਰ ਹੋਵੇਗਾ ਸਰਕਾਰ ਦਾ, ਜੋ ਪ੍ਰਾਈਵੇਟ ਹਸਪਤਾਲਾਂ ਨੂੰ ਖਿੱਚਿਆ ਜਾ ਸਕਦਾ ਹੈ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ।